ਮੈਂ ਕਿਹਾ 10 ਦਿਨ ਲੱਗੇ ਰਹੇ ਇਹ ਬਣਾਉਣ ਨੂੰ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ, ਨਗਰ ਨਿਗਮ ਵੱਲੋਂ, ਪ੍ਰਸ਼ਾਸਨ ਵੱਲੋਂ?
ਅੱਜ ਇਹ ਜਿਹੜੀ ਆ ਕਾਰਵਾਈ ਆਪਣੇ ਪਿੱਛੇ ਚੱਲ ਰਹੀ ਹੈ, ਕੋਟ ਰਾਮਦਾਸ ਵਿੱਚ 5 ਏਕੜ ਦੇ ਵਿੱਚ ਅਨਅਧਿਕਾਰਤ ਕਲੋਨੀ ਕੱਟੀ ਜਾ ਰਹੀ ਸੀ, ਮਿੱਟੀ ਦੀਆਂ ਸੜਕਾਂ ਵਗੈਰਾ ਬਣਾ ਲਈਆਂ ਸੀ, ਤੁਸੀਂ ਪਿੱਛੇ ਦੇਖ ਵੀ ਸਕਦੇ ਹੋ। ਇਹਦੀ ਸ਼ਿਕਾਇਤ ਪੀਜੀਆਰਐਸ ਤੇ ਹੋਈ ਸੀ ਤੇ ਮੁੜ ਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਇਹਨੂੰ ਅਸੀਂ ਡੈਮੋਲਿਸ਼ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਇੱਕ ਅਜੀਤ ਨਗਰ ਰੋਸ਼ਨ ਸਿੰਘ ਜੀ ਦੇ ਭੱਠੇ ਦੇ ਸਾਹਮਣੇ ਇੱਕ ਕਲੋਨੀ 2 ਏਕੜ ਵਿੱਚ ਵਿਕਸਿਤ ਹੋ ਰਹੀ ਸੀ, ਉਹਦੀ ਵੀ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਤੇ ਕੰਟੀਨਿਊਸਲੀ ਸ਼ਿਕਾਇਤ ਪ੍ਰਾਪਤ ਹੋ ਰਹੀ ਸੀ। ਦੋ ਦੁਕਾਨਾਂ ਉੱਥੇ ਬਣ ਗਈਆਂ ਸੀ ਤੇ ਉਹਨਾਂ ਨੂੰ ਵੀ ਡੈਮੋਲਿਸ਼ ਕੀਤਾ ਆ ਤੇ ਉਹਨੂੰ ਟੈਕਨੀਕਲੀ ਪੈਂਚਰ ਕੀਤਾ ਉਹਨਾਂ ਦੁਕਾਨਾਂ ਨੂੰ, ਤੇ ਜਿਹਦੀ ਪਲਾਟਿੰਗ ਦੁਕਾਨਾਂ ਲਈ ਕੀਤੀ ਸੀ ਉਹਨਾਂ ਨੇ ਉਹਨੂੰ।
ਸਰ, ਜਿਹੜੇ ਬਿਨਾਂ ਨਕਸ਼ੇ ਤੋਂ ਜਾਂ ਮਕਾਨ ਜਾਂ ਕਲੋਨੀ ਕੱਢ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਮੈਸੇਜ ਤਾਂ ਉੱਚ ਅਧਿਕਾਰੀ ਹੀ ਦੇ ਸਕਦੇ ਆ, ਪਰ ਇੰਨਾ ਜ਼ਰੂਰ ਆ ਵੀ ਇੱਕ ਵਾਰੀ ਕੋਈ ਵੀ ਪਲਾਟ ਵਗੈਰਾ ਲੈਣ ਤੋਂ ਪਹਿਲੇ ਦੇਖ ਲੈਣਾ ਚਾਹੀਦਾ, ਮੁੜ ਕੇ ਫਿਰ ਦਿੱਕਤ ਹੁੰਦੀ ਹੈ।